ਸਤਿ ਸ੍ਰੀ ਅਕਾਲ, ਕੀ ਹਾਲ ਚਾਲ? I hope ਸਾਰੇ ਵਧੀਆ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ New Vlog ਦੇ ਵਿੱਚ।
ਵਧੀਆ ਨਹੀਂ ਹੈਗੇ,
ਹੁਣ ਬੋਲ।
ਵਧੀਆ ਨਹੀਂ ਹੈਗੇ।
ਇਹਦੇ ਮੂੰਹ ਤੇ ਬਾਰਾਂ ਵੱਜੇ ਹੋਏ ਨੇ, ਜਿਵੇਂ ਚਪੇੜਾ ਮਾਰ ਕੇ ਛੱਡਿਆ ਹੋਵੇ ਧੁੰਦ 'ਚ ਕਿਸੇ ਨੇ।
ਸਿੱਧਾ ਹੀ ਦਿਖਾ ਦੇ।
ਹਾਂ,
ਪਤਾ ਨਹੀਂ ਕਿਉਂ ਖਿਜ਼ੇ ਖਿਜ਼ੇ ਬੈਠੇ ਆ ਇਹ, ਇੰਨੀ ਗੱਡੀ ਭਜਾ ਰਹੇ ਆ, ਉਕਲੀ ਅਗਲੀ ਕੁਛ ਨਹੀਂ ਦੇਖ ਰਹੇ।
ਤੇ ਆਪਾਂ ਚੱਲੇ ਸੀ ਆਪਾਂ ਚੱਲੇ ਸੀ ਧੂਰੀ, ਇੱਕ ਦੋ ਕੰਮ ਨੇ। ਇਹ ਤਾਂ ਨਹੀਂ ਬਣਾਉਣ ਦਿੰਦਾ ਅੱਜ। ਇੱਕ ਦੋ ਕੰਮ ਨੇ ਤਾਂ ਆਪਾਂ ਮਿਲਦੇ ਹਾਂ ਹੁਣ ਜਾ ਕੇ ਧੂਰੀ, ਠੀਕ ਹੈ। ਤੇ ਸਾਡੇ ਗੁੱਗੂ ਨਾਲ ਵੀ ਮਿਲ ਲਓ ਤੁਸੀਂ। ਗੁੱਗੂ ਹਲੇ ਪਰ ਸੋ ਰਿਹਾਗਾ। ਲੈ ਵੀ ਬਾਬੇ, ਆਪਾਂ ਆ ਚੁੱਕੇ ਆਂ ਧੂਰੀ।
ਨਵਾਂ
ਟੁੱਟੀਆਂ ਫੁੱਟੀਆਂ ਸੜਕਾਂ ਇਹ ਧੂਰੀ ਸ਼ਹਿਰ ਦੀਆਂ ਨੇ, ਜਿੱਥੋਂ ਸੀਐਮ ਸਾਹਿਬ ਜਿੱਤ ਕੇ ਗਏ ਹੋਏ ਆ।
ਅਸੀਂ ਤਾਂ ਹੋਰ ਦੇਖ ਗਾਹਾਂ ਜਾ ਕੇ ਹਾਲ।
ਇਹ ਸੀਐਮ ਦਾ ਏਰੀਆ ਹੈ, ਸੀਐਮ ਦਾ।
ਹੋਰ ਦਵਾਂਗਾ
ਸੂਏ ਦੇ ਵਿੱਚ ਦੀ ਲੰਘਣਾ ਪੈਂਦਾ ਵਾ। ਉਹ ਹਨਾ ਵੀ ਗੁੱਗੂ ਸਾਰੀਆਂ ਬੜਾ
ਧੂਰੀ ਦੀ ਰਿਪੇਅਰ ਚੱਲ ਰਹੀ ਆ। ਸੀਐਮ ਨੂੰ ਲਾਹਨਤਾਂ ਪੈ ਚੁੱਕੀਆਂ ਨੇ ਤਾਂ ਹੀ ਉਹ ਮੇਰੇ ਬਲੌਗ 'ਚ ਲਾਹਨਤਾਂ ਪੈ ਚੁੱਕੀਆਂ ਨੇ ਤਾਂ ਹੀ ਉਹ। ਪੁਰਾਣਾ ਸ਼ਹਿਰ ਲੱਗਦਾ ਜੰਮੀ। ਕੋਈ ਹੈਗੀ ਨਵੇਂ ਸ਼ਹਿਰ ਵਾਲੀ ਗੱਲ ਇਹਦੇ 'ਚ?
ਫਿਰ ਇਕੱਤੀ ਮਾਰਚ ਤੱਕ ਨਵਾਂ ਸ਼ਹਿਰ ਬਣ ਜੂ।
ਦੇਖਾਂਗੇ।
ਕਹਿੰਦੇ ਇਕੱਤੀ ਮਾਰਚ ਤੱਕ ਧੂਰੀ ਦੀ ਸ਼ਕਲ ਬਦਲ ਜਾਣੀ ਹੈ। ਕਹਿੰਦੀ ਇੱਧਰਲਾ ਮੂੰਹ ਉੱਧਰ ਕਰ ਦੇਣਾ।
ਕਹਿੰਦੇ ਵੀ ਲੋਕ ਦੇਖਣ ਆਇਆ ਕਰਨਗੇ ਧੂਰੀ ਨੂੰ, ਇਹੋ ਜਿਹਾ ਬਣਾ ਦੇਣਾ ਕਹਿੰਦੇ ਧੂਰੀ।
ਧੂਰੀ ਦਾ ਵੱਡਾ ਮਾਲ ਦੇਖੋ। ਬਾਹਲਾ ਪੁਰਾਣਾ ਸ਼ਹਿਰ ਆ ਯਾਰ। ਆਹ ਦੇਖ, ਪੁਰਾਣੀਆਂ ਪੁਰਾਣੀਆਂ ਦੁਕਾਨਾਂ ਨੇ।
ਬਣੇ ਹੀ ਕੁਛ ਨਹੀਂ।
ਜ਼ਿਆਦਾ ਤਾਂ ਇੱਧਰ ਪੁਰਾਣਾ ਏ। ਤੁਸੀਂ ਸਾਡੇ ਸ਼ਹਿਰ ਨੂੰ ਨਿੰਦੀ ਜਾ ਰਹੇ ਹੋਗੇ ਤੁਸੀਂ। ਦੇਖ ਲਓ,
ਗੁੱਗੂ ਗੰਦਾ ਕਾਕਾ ਹੋ ਗਿਆ ਤੂੰ ਜਮੀ।
ਨਹੀਂ, ਹੁਣ ਤੈਨੂੰ ਗਰਮੀ ਆਉਂਦੀ ਹੈ ਕਿਤੇ?
ਹੋਰ ਦੇਖ ਲਓ, ਲਾ ਦੇਖ ਲਓ ਹਾਲ।
ਕੈਪ ਵੀ ਉਤਾਰ ਕੇ ਬੈਠੀ ਹੋਈ ਆ।
ਗੈਪ ਵੀ ਲਾ ਕੇ ਮਾਰੀ, ਜਰਾਬਾਂ ਵੀ।
ਹੈਲੋ ਕਰਦੇ, ਹੈਲੋ
ਗੁੱਗੂ, ਵਿਚਾਰ ਦਿਓ ਆਪਣੇ।
ਸਾਰੇ ਦੇਖ ਰਹੇ ਆ ਤੈਨੂੰ ਸਾਰੇ।
ਹੈਲੋ ਕਰਦੇ ਕਰਦੇ ਕਾਕੇ,
ਤੈਨੂੰ ਪੰਜਾਹ ਸੱਠ ਜਾਣੇ ਦੇਖ ਰਹੇ ਨੇ।
ਹੂੰ
ਕਿ ਵੱਧ ਜਾਣੇ ਦੇਖਿਆ ਕਰੋ, ਐਂ ਕਹਦੇ ਕਿ ਲੱਖਾਂ ਚ ਤਾਂ ਦੇਖ ਲਿਆ ਕਰੋ।
ਕਹਿ ਦੇ ਲੱਭੋ ਜਰਾਬ ਹੁਣ।
ਆ ਵੀ
ਇਹ ਕੰਮ ਹੀ ਲਾਈ ਰੱਖਦਾ ਸਾਰਿਆਂ ਨੂੰ, ਕੰਮ ਲਾਈ ਰੱਖਦਾ ਇਹ, ਗੱਡੀ 'ਚ ਵੀ ਤੇ ਘਰੇ ਵੀ। ਇਹਨੇ ਚੰਗਾ ਕੰਮ ਫੜ ਰੱਖਿਆ।
ਹੱਸਦਾ।
ਟੇਡਾ ਟੇਡਾ ਝਾਕਦਾ ਮੇਰੇ ਕੰਨੀ।
ਪਤਾ ਵੀ ਮੇਰੀ ਵੀਡੀਓ ਬਣ ਰਹੀ ਆ, ਮੇਰੀਆਂ ਤਾਰੀਫਾਂ ਹੋ ਰਹੀਆਂ ਨੇ, ਹਨਾ ਗੁੱਗੂ?
ਪਤਾ ਸਾਰਾ ਕੁਛ ਆ ਇਹਨੂੰ, ਜਿਹਦੀ ਰੋਂਦੇ ਦੀ ਵੀਡੀਓ ਬਣਾਉਣ ਲੱਗ ਜਾਓ ਤਾਂ ਹੀ ਗੁੱਸੇ ਹੋ ਜਾਂਦਾ।
ਹਨਾ ਹੈਲੋ ਕਰ ਹਾਈ ਹਾਈ ਕਹਿੰਦੇ।
ਹੁਣ ਬਾਰਾਂ ਨੂੰ ਧੱਕਣ ਲੱਗ ਜਾਂਦਾ ਵੀ ਬਣਾਓ ਨਾ।
ਚਲ ਬਸ।
ਧੂਰੀ ਦੇ ਤੰਗ ਤੰਗ ਬਾਜ਼ਾਰ।
ਹਾਂ ਹੋ ਗਏ।
ਇੱਥੇ ਆ ਕੇ ਕਿਤੇ ਆ ਸਾਡਾ ਗੱਲ ਨਹੀਂ।
ਲਓ ਜੀ, ਪਹਿਲਾਂ ਇੱਕ ਗੱਡੀ ਕੱਢੀ ਆ, ਹੁਣ ਇਹ ਫਸਾ ਕੇ ਖੜ ਗਿਆ। ਕਹਿੰਦਾ ਨਾ ਗੱਲ ਬਣਨੀ ਨਹੀਂ ਕਹਿੰਦਾ।
ਚੰਗਾ ਭਲਾ ਕਿੰਨਾ ਥਾਂ ਪਿਆ ਉਧਰਲੀ ਸਾਈਡ। ਕਿੱਥੇ ਆ ਦੁਕਾਨ ਜੀ ਉਹਦੀ?
ਆਓ ਸਾਹਮਣੇ ਸਰਦਾਰ ਵਾਲਾ। ਇਹ ਨਿਕੂ ਨਾਲ ਦੀ ਪੱਗ ਲੈਣੀ ਆ ਕਹਿੰਦੇ। ਆਹੀ ਆ,
ਆ ਗਈ।
ਉਹਨੂੰ ਤਾਂ ਰੰਗ ਹੀ ਨਹੀਂ ਹਿਸਾਬ ਚ ਆਉਣਾ, ਕਾਲੀਆਂ ਐਨਕਾਂ ਲਈ ਬੈਠਾ ਉਹ।
ਆ ਕਿੱਧਰ ਨੂੰ ਗਿਆ?
ਆਹੀ ਹਾਂ।
ਮੈਨੂੰ ਨਹੀਂ ਬਈ ਪਤਾ ਇਹਦਾ।
ਕੀ ਚੱਲਣਾ ਨੀ ਹੁਣ? ਕਿਹਦੇ ਜਾਣਾ ਆਪਾਂ?
ਸਿਉਣ ਪਾਉਣੀ
ਸੂਟ ਨਹੀਂ ਲੈਣਾ ਹੁਣ ਤੂੰ?
ਲਓ ਵੀ ਆਪਾਂ ਆ ਗਏ ਹੁਣ ਧੂਰੀ ਦੇ ਮੇਨ ਬਾਜ਼ਾਰ 'ਚ।
ਖੁੱਲੇ ਬਾਜ਼ਾਰ ਚ ਲੱਗਿਆ ਲੰਗਰ,
ਲੰਗਰ ਲੱਗਿਆ ਹੋਇਆ
ਖੁੱਲੇ ਬਾਜ਼ਾਰ ਚ ਨਾ
ਖੁੱਲੇ ਬਾਜ਼ਾਰ 'ਚ।
ਆ ਗਿਆਨੀ ਦੀ ਅੱਜ ਭੀੜ ਜੀ ਹੈ ਹੀ ਨਹੀਂ।
ਸਵੇਰੇ ਹੁਣ ਥੋੜੀ ਹੋ ਗਈ।
ਸਵੇਰਾ ਹੀ ਅੱਜ ਦੋ ਦੋ ਵੱਜੇ ਪਏ ਆ,
ਹੋਰ
ਬਾਈ ਜੀ ਹਲੇ ਸੁੱਤੇ ਉੱਠੇ ਆ, ਸਵੇਰ ਹੀ ਲੱਗਦਾ।
ਹੋਰ ਸਵੇਰੇ ਹੀ ਆ ਇਹ ਤਾਂ।
ਟਾਈਮ ਦੇਖੋ,
ਦੋ ਵੱਜ ਕੇ ਉੱਨੀ ਮਿੰਟ ਹੋਏ ਪਏ,
ਸ਼ਾਮ ਨੂੰ ਦੇਖੀ, ਸ਼ਾਮ ਨੂੰ ਦੇਖੀ ਭੀੜ ਤੂੰ ਇੱਥੇ
ਸ਼ਾਮ ਹੀ ਹੋ ਚੱਲੇ ਹੁਣ।
ਪੰਜ ਵਜੇ।
ਇਹਨੂੰ ਸੂਰਜ ਨਿਕਲਿਆ ਨਹੀਂ ਤੇ ਇਹਦੇ ਲਈ ਸਵੇਰਾ ਹੋਇਆ ਹੀ ਨਹੀਂ ਹਲੇ।
ਹੋਰ ਸਵੇਰੇ ਹੀ ਆ ਜੀ।
ਨਾ ਲੱਤਾਂ ਵੀ ਚੱਲਦੀਆਂ ਨੇ।
ਉਹ ਦੋ ਗੁਲਾਬੀ ਦੇ ਇੱਕ ਨਾਭੀ ਆ ਸਾਡੀ, ਦੋ ਗੁਲਾਬੀ ਦੇ ਇੱਕ ਨਾਭੀ ਆ। ਹੋਰ ਕਿਤੇ ਕੋਈ? ਆਪਾਂ ਸਿਉਣ ਮਰਵਾਉਣੀ ਦੇ ਗਏ ਆ ਪੱਗਾਂ ਤਿੰਨ ਬਾਈ ਨੂੰ। ਬਾਈ ਕਹਿੰਦਾ ਅੱਧਾ ਘੰਟਾ ਲੱਗੂ ਮੈਨੂੰ, ਹਲੇ ਮੈਂ ਬਿਜ਼ੀ ਆ ਥੋੜਾ ਜਿਹਾ ਕਹਿੰਦਾ।
ਮੈਂ ਹੁਣ ਸਮਾਨ ਰੱਖਣਾ ਹੀ
ਠੀਕ ਹੈ। ਤੇ ਫਿਰ ਅਸੀਂ ਸੋਚਿਆ ਵੀ ਹੁਣ ਬਾਈ ਜੀ ਦੀ ਜੇਬ ਨੂੰ ਥੋੜਾ ਜਿਹਾ ਭਾਰ ਪਾਇਆ ਜਾਵੇ ਤੇ ਕੁਛ ਖਾਣ ਪੀਣ ਲਈ ਗਿਆਨੀ ਦੇ ਜਾਇਆ ਜਾਵੇ, ਠੀਕ ਹੈ।
ਨਹੀਂ। ਆਪਕੀ ਆਪਕੀ ਜੇਬ ਕੋ ਭਾਰ ਪਏਗਾ, ਹਮਾਰੀ ਜੇਬ ਕੋ ਨਹੀਂ।
ਠੰਡ ਜੀ ਦਾ ਮੌਸਮ ਆ ਵੀ ਟਿੱਕੀ ਟੁੱਕੀ ਖਾਧੀ ਜਾਵੇ।
ਤੇ ਬਾਈ ਜੀ ਦੀ ਜੇਬ ਹੌਲੀ ਕਰਾਈ ਜਾਵੇ ਥੋੜਾ ਜਿਹਾ। ਕਹਿੰਦੇ ਵੀ ਜੇਬ ਥੋੜਾ ਜ਼ਿਆਦਾ ਭਾਰ ਹੈ।
ਤੇਰੀ ਖਾਲੀ ਹੋਣੀ ਹੈ ਜੀ।
ਖਾਲੀ ਨਾ ਜੀ ਨਾ, ਗੁੱਗੂ ਆਪਾਂ ਤਾਂ ਨਹੀਂ ਨਾ
ਇਹ ਪੂਰਾ ਮਸਤ ਆ।
ਇੱਧਰ ਮਸਤੀ ਚੱਲੀ ਜਾ ਰਹੀ ਆ।
ਲੱਤਾਂ ਦੇਖੋ ਕੀ ਚੰਬਲ ਚੜੀ ਇਹਨੂੰ।
ਇਹਨੂੰ ਗੱਡੀ ਦੀ ਥਾਂ ਗੱਡੀ ਥੋੜੀ, ਇਹਦੇ ਲਈ ਤਾਂ ਬੈੱਡ ਫੀਲ ਹੋ ਰਿਹਾ ਇਹਨੂੰ ਤਾਂ ਵੀ ਬੈੱਡ ਤੇ ਹੀ ਪਿਆ ਮੈਂ।
ਆ ਫੋਨ ਦੇਖ ਲਓ, ਇੱਕ ਦਿਨ ਚ ਕੀ ਕਰਤਾ ਇਹਦਾ ਹਾਲ ਤੋੜ ਤੋੜ ਕੇ। ਆ ਕੀ ਕਰਿਆ ਤੂੰ ਇਹ?
ਹੈ ਨਹੀਂ ਗੁੱਗੂ ਖੜਿਆਉਣੇ ਖੜਿਆਉਣ ਵਾਲਾ ਤੂੰ ਵੀ।
ਸਾਰਾ ਕੁਝ ਤੋੜ ਤੋੜ ਕੇ ਸਿੱਟ ਦਿੰਦਾ। ਗੰਦਾ ਕਾਕਾ ਤੂੰ ਤਾਂ।
ਤੇ ਫਿਰ ਮੇਨ ਟਾਸਕ ਆਪਣੇ ਮੂਹਰੇ ਆ ਚੁੱਕਿਆ ਕਿ ਪਾਰਕਿੰਗ ਦਾ ਰੌਲਾ ਹੈ, ਬਹੁਤ ਵੱਡਾ ਰੌਲਾ ਹੈ।
ਮਿੰਟ ਮਾਰ ਗਿਆ ਭਾਜੀ।
ਲਾ ਦੀ ਰੈਡੀ ਜੀ ਕਰਕੇ ਆਪਾਂ ਹੁਣ ਚੱਲਦੇ ਆਂ ਫਿਰ ਗਿਆਨੀ ਦੇ।
ਲਓ ਜੀ, ਫੋਨ ਆ ਗਿਆ ਸੀ ਰਿਪੇਅਰ ਦੇ ਵਿੱਚ, ਹੁਣ ਫੋਨ ਜੁੜ ਗਿਆ। ਆ ਲਓ, ਪੇਮੈਂਟ ਮੇਰੀ ਆਨਲਾਈਨ ਕਰ ਦਿਓ।
ਲੋਗੋ ਦੇ ਦੇ ਪੇਮੈਂਟ ਚੈੱਕ ਕੱਟ ਕੇ।
ਨਾ ਨਾ ਨਾ, ਚਲੋ ਚੱਲੀਏ।
ਹਾਂ,
ਰੁਪੰਜਾ ਦੀ ਯਾਰ ਵੀਰੋ। ਆਨਲਾਈਨ ਨਹੀਂ ਫੋਟੋ ਲੈ ਜਾ ਭੱਜ, ਚੱਕ ਲੈ, ਚੱਕ ਲੈ ਜਾ ਭੱਜ, ਹੈ ਨਹੀਂ ਕੋਈ ਆਨਲਾਈਨ।
ਨਹੀਂ ਆਨਲਾਈਨ ਕਰ ਲਈ। ਕਿੱਧਰ ਬੈਠਣਾ ਹੈ?
ਪੈਸੇ ਨਹੀਂ ਕਰਾ ਲੈਣੀ
ਤੇ ਉਹਦੇ ਵੀ ਕੀ ਇਹ ਗੱਲ ਹੈ।
ਕੁਛ ਨਹੀਂ ਹੁੰਦਾ ਉਹ ਚ ਐਡਾ।
ਟੋਕਣ ਜਿਹਾ ਲੈਣਾ ਪਊ।
ਇੱਧਰ ਇਲਤਾਂ ਚੱਲੀ ਜਾਂਦੀਆਂ ਇਹਦੀਆਂ, ਇਹਦੀਆਂ ਇਲਤਾਂ ਨਾ ਮੁੱਕਣ
ਮੁੱਕਦੀਆਂ ਹੁੰਦੇ।
ਹਰਾਮੀ ਜਿਹਾ। ਇੱਧਰ ਵੇਟ ਹੋ ਰਹੀ ਹੈ ਛੇਤੀ ਛੇਤੀ ਆਰਡਰ ਦੀ ਵੀ ਆਵੇ ਤੇ ਖਾਧਾ ਜਾਵੇ।
ਭੁੱਖ ਲੱਗੀ ਪਈ ਅੱਜ ਤੇ ਮੈਨੂੰ।
ਦੇਖ ਦੇਖ, ਛੇਤੀ ਛੇਤੀ ਆਵੇ, ਕਹਿੰਦੀ ਖਾਇਆ ਜਾਵੇ।
ਹੈ ਨਾ ਗੁੱਗੂ, ਭੁੱਖ ਲੱਗੀ ਪਈ ਹੈ ਨਾ? ਗੁੱਗੂ ਵਿਚਾਰਾ ਕੀ ਖਾਊਗਾ? ਗੁੱਗੂ ਟਿੱਕੀ
ਉਹਦੀ ਜੇਬ ਹੌਲੀ ਕਰਾਤੀ ਆਪਾਂ ਅੱਜ,
ਜੇਬ ਤਾਂ ਨਹੀਂ, ਫੋਨ ਹੌਲਾ ਕਰਾਤਾ ਫੋਨ।
ਅਕਾਊਂਟ 'ਚ ਧੱਕ ਪਵਾਤੀ ਅਸੀਂ। ਆ ਗਿਆ ਬਿੱਲ ਜਾ ਦੇ ਕੇ ਹੌਲਾ ਜਾ ਹੋ ਗਿਆ।
ਉਹ ਤਾਂ ਨਹੀਂ ਦਿੱਤਾ,
ਉਹ ਜਵਾਬ ਥੋੜੀ ਹੈ।
ਉਹ ਤਾਂ ਮੁੱਕਰ ਗਿਆ।
ਨਹੀਂ ਨਾ, ਬੜੂਆ ਗੱਡੀ 'ਚ ਰਹਿ ਗਿਆ।
ਉਹ ਕਹਿੰਦਾ ਮੇਰਾ ਬਟੂਆ ਗੱਡੀ 'ਚ ਰਹਿ ਗਿਆ।
ਲਓ ਬਈ, ਆ ਗਿਆ ਆਪਣਾ ਆਰਡਰ, ਚੱਕ ਲਿਆ ਚਮਚਾ। ਬਹੁਤੇ ਤੇਜ਼ਾਂ ਨੇ ਤਾਂ ਪਹਿਲਾਂ ਹੀ ਵੱਡਾ ਪਤਾ ਇਹਨੇ ਤਾਂ,
ਲੈ ਆਣਾ ਲੈ ਆਣਾ।
ਜ਼ਿਆਦਾ ਭੁੱਖ ਲੱਗੀ ਸੀ ਇਹਨੂੰ। ਗੁੱਗੂ ਨੇ ਵੀ ਚਮਚਾ ਆਪਣਾ ਫਸਾ ਲਿਆ ਵਿੱਚ।
ਚਾਹੀਦੀ ਹੈ ਯਾਰ ਮਿਰਚ ਪਾਉਣ ਨੂੰ। ਪਹਿਲਾਂ ਤਾਂ ਪਈ ਹੁੰਦੀ ਸੀ, ਹੁਣ ਹੈ ਨਹੀਂ ਨੋ ਪਈ। ਲੈ ਗੁੱਗੂ।
ਲੈ ਮੈਂ ਬਣਾ
ਨਹੀਂ ਬਈ ਛੱਡਦਾ।
ਖਾ ਲਾ ਹੁਣ। ਹੁਣ ਕੈਮਰੇ ਕੰਨੀ ਦੇਖਣ ਲੱਗ ਗਿਆ, ਜੀਭਾਂ ਕੱਢੀ ਜਾਂਦਾ।
ਗੁੱਗੂ ਪਨੀਰ ਖਾਊਗਾ। ਪਿਆ ਕੱਢਿਆ ਪਨੀਰ ਇਹਦਾ ਆਹ ਪਿਆ।
ਖਾ ਲਾ।
ਹੋਰ ਪਾਉਣ ਵਾਲੀ ਆ ਤੁਹਾਡੀ ਇਹਦੇ ਚ ਸੌਸ।
ਕਹਿੰਦਾ ਖਾਣ ਨਹੀਂ ਦੇਣਾ ਮੈਂ ਕੁਛ।
ਜੰਮੀ ਨਹੀਂ ਖਾਂਦੀ ਬੇਬੀ।
ਕੇਕ ਤਾਂ ਹੈ ਹੀ ਨਹੀਂ। ਹੈਲਥ ਦੀ ਜੜ ਨੂੰ ਹੱਥ ਲਵੇੜੇਗਾ।
ਤੋੜ ਯਾਰ ਇਧਰੋਂ।
ਹੈਲਥ ਦੀ ਜੜੇ, ਹੈਲਥ ਦੀ ਜੜੇ। ਆਦੇ ਪਿਆ, ਆਦੇ ਪਿਆ। ਮੂੰਹ ਪੂੰਝ ਲਿਆ ਤੂੰ ਇਹਨੂੰ,
ਪੂੰਝ ਲਾ ਬਸ, ਬਹੁਤ ਖਾ ਲਿਆ। ਪੂੰਝ ਲਾ ਮੇਰੇ ਮਾਰ ਕੇ ਪੂੰਝ ਲਾ, ਮੂੰਹ ਪੂੰਝ ਦੋ।
ਮੂੰਹ ਪੂੰਝ ਦੇ,
ਇਹ ਕਰੋ, ਐਵੇਂ ਕਰੋ, ਮੂੰਹ ਪੂੰਝੋ।
ਪੂੰਝ ਲਿਆ ਮੂੰਹ। ਆ ਗਿਆ ਖਾ ਖੂ ਕੇ ਪਨੀਰ।
ਇੱਧਰ ਆ ਗਿਆ ਕਿ ਖਾ ਕੇ ਆ ਗਿਆ ਪਨੀਰ, ਟਿੱਕੀ ਖਾ ਕੇ ਆ ਗਿਆ।
ਰੌਲਾ ਪਾਈ ਜਾਂਦਾ ਹੁਣ ਪਿੱਛੇ ਬੈਠਾ। ਇਹ ਕੱਲਾ ਪਨੀਰ ਖਾਂਦਾ ਸਾਰੀ ਟਿੱਕੀ ਚੋਂ ਬਈ
ਜੀਭਾਂ ਕਾਹਤੋਂ ਕੱਢਦਾ?
ਘੂਰਤਾ।
ਅਜੇ ਵੀ ਨਹੀਂ ਹਟਦਾ।
ਨਹੀਂ ਗੰਦਾ ਕਾਕਾ।
ਤੇਰੇ ਦੱਸਣ ਦਾ ਸਟਾਈਲ ਵੀ ਮੈਂ ਖਾ ਕੇ ਆ ਗਿਆ।
ਆਏ ਦੰਦ ਕਿੰਨੇ ਸੋਹਣੇ ਲੱਗਦੇ ਆ। ਹੋਰ ਵੀ ਕੱਢ ਲਾ, ਚਾਰ ਕੁ ਕੱਢੀ ਬੈਠਾ।
ਆਦੇ ਚੱਲੇ ਪੈਦਲ ਪੈਦਲ। ਹੁਣ ਆਪਾਂ ਚੱਲੇ ਚੱਲੇ ਆ ਖਾਣ ਪੀਣ ਤੋਂ ਬਾਅਦ ਪੱਗਾਂ ਵਾਲੇ ਕੋਲੇ। ਪੱਗਾਂ ਵਾਲਾ ਅੱਧਾ ਘੰਟਾ ਕਹਿੰਦਾ ਸੀ, ਆਪਾਂ ਨੂੰ ਅੱਧਾ ਘੰਟਾ ਲਗਭਗ ਹੋ ਹੀ ਗਿਆ। ਤੇ ਲਿਆਵਾਂਗੇ ਫੜ ਕੇ ਪੱਗਾਂ ਉਹਨਾਂ ਤੋਂ। ਓ ਜੀ ਦੂਰ ਹੈ ਹਲੇ ਤਾਂ। ਚਲੋ ਲੈ ਵੀ ਆਪਾਂ ਲੱਗੇ ਆਂ ਪਹੁੰਚਣ। ਆਓ ਬੈਠਾ ਮਿੱਤਰ ਪਿਆਰਾ ਆਪਣਾ ਥਾਣੇ ਦੇ ਮੂਹਰੇ ਜਮਾ। ਹੋ ਗਿਆ ਅੱਧਾ ਘੰਟਾ
ਬਸ ਇੱਕ ਰਹਿ ਗਈ।
ਪਾਤੀਆਂ।
ਹਾਂ, ਇੱਕ ਰਹਿ ਗਈ।
ਠੀਕ ਹੈ, ਚਲੋ ਇੱਕ ਰਹਿ ਗਈ, ਆਪਾਂ ਫਿਰ ਵੇਟ ਕਰਦੇ ਆਂ ਸਾਹ ਦੀ।
ਬਸ ਸਿਰਫ ਪੰਜ ਮਿੰਟ।
ਠੀਕ ਹੈ।
ਵਾਲੀ ਕਰਦੇ ਮੈਂ ਕਿਹਾ ਵਾਹ ਬਾਈ ਕਰੇ ਬਹੁਤ ਆਉਂਦੇ ਨੇ ਮਾਂ ਕਾਲੀ ਵਾਲੇ।
ਨਹੀਂ ਬਈ, ਸਾਰਿਆਂ ਨੂੰ ਹੀ ਕਾਹਲੀ ਆ, ਅੱਜ ਦਾ ਟਾਈਮ ਕਾਹਲੀ ਦਾ ਹੀ ਆ, ਟਾਈਮ ਕਿਸੇ ਕੋਲੇ ਨਹੀਂ ਹੈਗਾ ਬਸ ਵਿਆਹ ਵਿਊਹਾਂ ਦਾ ਕਰਕੇ।
ਕਾਲੀ ਫਿਰ ਆਪਾਂ ਨੂੰ ਵੀਰੇ ਹੁਣ ਪੰਜ ਦਸ ਮਿੰਟ ਤਾਂ ਰੁਕਣਾ ਪੈਂਦਾ। ਹੁਣ ਤੈਨੂੰ ਕਹਿ ਅੱਧੇ ਘੰਟੇ ਚ ਅੱਧੇ ਘੰਟੇ ਚ ਤੇਰੀਆਂ ਪੱਗਾਂ ਕੱਢ ਦੂੰਗਾ ਮੈਂ, ਤੇ ਪੰਜ ਦਸ ਮਿੰਟ ਤਾਂ ਰੁਕਣਾ ਪੈਂਦਾ।
ਹੂੰ
ਉਹ ਤਾਂ ਕਹਿੰਦਾ ਇਹਨੂੰ ਛੱਡ ਦੇ, ਮੇਰੇ ਵਾਲਾ ਕੰਮ ਕਰ ਦੇ। ਮੈਂ ਕਿਹਾ ਵਾਹ ਬਾਈ।
ਲੈ ਵੀ ਬਾਬੇ, ਉਹ ਆਪਾਂ ਨਾ ਹੋ ਗਿਆ ਕੰਮ ਨਿਲ, ਬਾਈ ਨੂੰ ਦੇ ਕੇ ਪੇਮੈਂਟ ਆਪਾਂ ਪਕਾਂਗੇ ਫੜ। ਅੱਧੇ ਘੰਟੇ ਤੋਂ ਟਾਈਮ ਤਾਂ ਜ਼ਿਆਦਾ ਲਵਾਤਾ ਇਹਨੇ। ਇਹ ਕਿਆ, ਮਿਲਦੇ ਹਾਂ ਅੱਗੇ ਆਪਾਂ। ਨੰਬਰ ਬੱਸ ਤੇ ਆਪਾਂ ਚਾਲੇ ਪਾਤੇ ਅੱਗੇ ਨੂੰ, ਬਜਾਜ ਦੀ ਲੰਘਦੇ ਹੋਏ ਆਪਾਂ ਗੱਡੀ ਤੱਕ ਪਹੁੰਚ ਜਾਂਗੇ। ਗੱਡੀ ਉਹ ਥੋੜੀ ਜਿਹੀ ਅੱਗੇ ਖੜੀ ਆ, ਕਿਉਂਕਿ ਪਾਰਕਿੰਗ ਦਾ ਇਸ਼ੂ ਆ ਥੋੜਾ ਜਿਹਾ ਬਾਜ਼ਾਰ 'ਚ, ਤਾਂ ਕਰਕੇ।
ਗਾਹਾਂ ਦੀ ਰਾਹ ਜਿਹਾ ਬਣਾਇਆ ਹੋਇਆ, ਥੋੜਾ ਜਿਹਾ ਅੱਗੇ ਦੀ ਮਿੱਟੀ ਪਈ ਹੋਈ ਆ।
ਹਾਂ,
ਕਹਿੰਦੇ ਲੈ ਵੀ ਕੰਮ ਤਾਂ ਉਹੀ ਕੀਤਾ ਪਿਆ, ਕਹਿੰਦੇ ਸੂਆ ਪੱਟ ਸੁੱਟਿਆ, ਪੁਲ ਕੋਈ ਹੈ ਨਹੀਂ।
ਵਿੱਚ ਦੀ ਉੱਤਰ ਕੇ ਜਾਣਾ ਪੈਣਾ,
ਉਧਰ ਉਹਦੇ ਕੰਮ ਚੱਲੀ ਜਾਂਦਾ। ਇਹ ਕਹਿੰਦੇ ਧੂਰੀ ਨੂੰ ਅਸੀਂ ਇੱਕ ਨੰਬਰ ਬਣਾ ਕੇ ਛੱਡਾਂਗੇ। ਸੂਆ ਪੱਟ ਛੱਡਿਆ ਤਾਂ ਹੀ ਉਹਨਾਂ ਨੇ,
ਅੰਡਰਗਰਾਉਂਡ ਕਰਨਗੇ।
ਸੂਆ ਅੰਡਰਗਰਾਉਂਡ ਕਰ ਦੇਣਾ।
ਇੱਥੋਂ ਦੀ ਫਸਾਉਣੀ ਪਊ।
ਤੇ ਪੁਲ ਨੂੰ ਇੱਥੋਂ ਚੱਕ ਕੇ ਇਹਨਾਂ ਨੇ ਹੋ ਉੱਥੇ ਕਰ ਦਿੱਤਾ ਕੱਚਾ ਪੱਕਾ ਪੁਲ।
ਆਏ ਲਈ ਆਈ ਹਾਏ,
ਕਿੰਨੇ ਮਾਰਚ ਤੱਕ ਕੰਪਲੀਟ ਕਰਨਾ ਹੈ?
ਇਕੱਤੀ ਤੱਕ।
ਇਕੱਤੀ ਮਾਰਚ ਤੱਕ।
ਹਮ
ਇਕੱਤੀ ਮਾਰਚ ਤੱਕ ਇਹ ਧੂਰੀ ਨੂੰ ਕਹਿੰਦੇ ਇਧਰੋਂ ਇੱਕ ਨੰਬਰ ਬਣਾ ਦੇਣਾ ਹੈ। ਦੂਜੇ ਪਾਸੇ ਚਾਹੇ ਦਸ ਨੰਬਰ ਰਹੇ, ਆਹ ਥਾਂ ਇੱਕ ਨੰਬਰ ਬਣਾਉਣਾ ਕਹਿੰਦੇ ਅਸੀਂ। ਇਸ ਟਾਈਮ ਤਾਂ ਬੁਰਾ ਹਾਲ ਹੀ ਹੈ ਬਾਈ ਜੀ।
ਤੁਸੀਂ ਤਾਂ ਉੱਤਰ ਕੇ ਭੱਜ ਜਾਂਦੇ ਹੋ।
ਇਹ ਉਹ ਵੀ ਬਾਤ ਸਹੀ ਹੈ।
ਹੋਰ ਆਪਾਂ ਚੱਲਦੇ ਹਾਂ।
ਨਿਕਲੋ ਨਿਕਲੋ।
ਇੱਥੇ ਜਦੋਂ ਜਨੜਾ ਤਾਂ
ਚੱਕਾ ਜਾਮ ਕਰਾਤਾ ਸਹੁਰੇ ਦੀ ਲਾਲ ਮਰੂਤੀ ਨੇ, ਛਕੜੇ ਜਿਹੇ ਨੇ ਜਾਮ ਕਰਾਤਾ ਚੱਕਾ। ਲੈ ਵੀ ਮਿੱਤਰਾ, ਜਾਮ ਫਸ ਗਿਆ ਇੱਧਰ।
ਕਹਿੰਦਾ ਕਿੱਥੇ ਜਾਵਾਂਗੇ, ਕਹਿੰਦਾ ਅੱਧਾ ਘੰਟਾ
ਕਹਿੰਦੇ ਕਢਾਇਆ ਵੀ ਨਹੀਂ ਹੋਣਾ ਤੇ ਜਾ ਵੀ ਨਹੀਂ ਹੋਣਾ, ਨਾ ਕੋਈ ਸਪਾਡਾ ਜਾ ਝਾਕਦਾ ਇੱਧਰ, ਕੋਈ ਨਿਗਾਹ ਹੀ ਨਹੀਂ ਮਾਰਦਾ।
ਕਹਿੰਦਾ ਅੱਧਾ ਘੰਟਾ ਲੱਗੂ ਕਹਿੰਦੇ ਇਸ ਵਿੱਚ।
ਕਹਿੰਦੇ ਜਾਮ ਆ ਲੱਗਿਆ ਤਾਂ ਲੱਗਿਆ ਰਹੇ, ਪਬਲਿਕ ਆਪੇ ਹੀ ਕੱਢ ਲੂਗੀ ਔਖੀ ਸੌਖੀ ਹੋ ਕੇ। ਲੈ ਵੀ ਮਿੱਤਰਾ, ਉਹ ਜਾਮ 'ਚ ਫਸ ਗਏ ਜਿਹੜੇ ਚੋਂ ਨਿਕਲ ਨਹੀਂ ਹੋਣਾ ਟਾਈਮ ਨਾਲ। ਸਾਮਾਂ ਇੱਥੇ ਹੀ ਪੈ ਜਾਣੀਆਂ ਨੇ ਸਾਨੂੰ। ਕਹਿੰਦੇ ਤਿੰਨ ਵਜੇ ਆ, ਮੈਨੂੰ ਮੈਨੂੰ ਲੱਗਦਾ ਨਹੀਂ ਕਿ ਇੱਥੋਂ ਸਾਢੇ ਤਿੰਨ ਤੋਂ ਪਹਿਲਾਂ ਨਿਕਲ ਹੋਊਗਾ।
ਭੰਨ ਦੇ ਭੰਨ ਦੇ
ਤਿੰਨ ਹੀ ਵਜੇ ਆ।
ਘੜੂ ਮੈਂ ਵੀ ਜੇ ਗੱਡੀ 'ਚ ਵੱਜਿਆ, ਦੱਸਤੀ ਗੱਲ, ਥਪੜੇ ਫਾੜ ਫਾੜ ਪੈਣਗੇ।
ਸਭ ਨੂੰ ਬਹੁਤੀ ਗਾਲੀ ਆ, ਨਿਕਲ ਚੱਲੇ ਨੇ, ਨਿਕਲ ਚੱਲੇ, ਨਿਕਲ ਗਿਆ ਤਾਂ ਕਹਿੰਦੇ ਨਿਕਲ ਗਏ।
ਬੁਲਟ ਤੇ ਚੜਾ ਤਾ
ਉਹ ਉਲਟਾ ਉਹਦੇ ਗੱਲ ਪੈ ਗਿਆ।
ਪੁਲ ਤੇ ਚੜਾ ਤਾ ਬੁਲਟ।
ਉਲਟਾ ਉਹਦੀ ਗੱਲ ਪੈ ਗਿਆ ਕਹਿੰਦੇ ਕੰਮ ਇੱਥੇ ਉਤੋਂ ਦੀ ਹੋਇਆ ਫਿਰਦਾ ਸਾਰਿਆਂ ਦੇ। ਕੀ ਕੰਮ ਕੰਮ ਉਤੋਂ ਦੀ ਹੋ ਗਿਆ, ਉਤੋਂ ਦੀ ਹੋ ਗਿਆ। ਨਹੀਂ ਨਿਕਲਦੀ ਮੇਰੇ ਮੇਰੇ ਵੀਰੋ, ਮੇਰੇ ਵੀਰੋ ਗੱਡੀ ਇਥੋਂ ਨਹੀਂ ਨਿਕਲਦੀ, ਨਾ ਬੈਕ ਨਾ ਪਸਾਹ ਨਾ ਅੱਗੇ, ਕੀ ਕਰਾਂਗੇ? ਉਹ ਨਿਕਲਿਆ ਇੱਕ ਮੇਰਾ ਵੀਰ, ਮੇਰਾ ਵੀਰ ਕਿਹੜੇ ਪਰਨੇ ਵਾਲਾ, ਲੀਲੇ ਪਰਨੇ ਵਾਲਾ ਨਿਕਲ ਕੇ ਬਾਹਰ ਆਇਆ, ਕਹਿੰਦਾ ਗੱਡੀ ਮੈਂ ਕਢਾਉਣਾ। ਦੇਖਦੇ ਆ ਹੁਣ ਕਿੱਥੋਂ ਦੀ ਪਾਰ ਕਰਾਊਗਾ ਇਹ। ਜੁਰਕਾ ਪਿਆ ਹੋਇਆ ਏ, ਜੁਰਕਾ ਪਿਆ ਹੋਇਆ ਏ। ਕਹਿੰਦਾ ਅੱਗੇ ਕਰ ਓਏ, ਅੱਗੇ ਕਰ, ਤੂੰ ਪਿੱਛੇ ਕਰ, ਮੇਰੇ ਸਾਰੇ ਵਿਚਾਲੇ ਫਸਾਈ ਜਾਂਦਾ ਹੈ। ਸਪਲੈਂਡਰ ਵਾਲਿਆ ਕਿੱਥੇ ਡਾਈ ਜਾਂਦਾ ਤੂੰ? ਲੈ ਵੀ ਹੁਣ ਆ ਗਈ ਬਾਰੀ ਆਪਣੀ, ਹੁਣ ਆਪਾਂ ਨੂੰ ਕਹਿੰਦੇ ਉੱਤੇ ਨੂੰ ਖਿੱਚੋ ਮਾੜੀ ਜਿਹੀ, ਖਿੱਚੋ ਕਹਿੰਦੇ। ਅਰੇ ਥੋੜਾ ਜਿਹਾ ਤੋਰਾ ਤੁਰਿਆ ਹੈ ਵੀਰ ਦੀ ਮਿਹਰਬਾਨੀ ਨਾਲ, ਥੋੜਾ ਜਿਹਾ ਤੋਰਾ ਤੁਰਿਆ ਹੈ, ਤੋਰਾ ਤੁਰਿਆ, ਤੋਰਾ ਤੁਰਿਆ, ਕਹਿੰਦੇ ਤੋਰਾ ਤੁਰਿਆ।
ਚਾਲ ਆਉਣ ਵਾਲੇ
ਹੁਣ ਉਮੀਦ ਹੋ ਗਈ ਆ ਕਿ ਆਪਾਂ ਦੋ ਚਾਰ ਮਿੰਟ ਚ ਆ ਜਾਮ ਨੂੰ ਕਲੀਅਰ ਕਰ ਲਾਂਗੇ। ਪਹਿਲਾਂ ਤਾਂ ਉਮੀਦ ਹੀ ਮਰ ਗਈ ਸੀ ਵੀ
ਲੜਾਈ ਹੋਣ ਵਾਲਾ ਕੰਮ ਹੋ ਗਿਆ ਜੀ ਭੈਣ, ਬੋਲਟ ਸਿੱਧਾ ਉੱਤੇ ਚੜਾਤਾ ਤੇ।
ਹਾਂ ਹਾਂ, ਮੋਹਰਾਂ ਤੇ ਚੜਾ ਰਿਹਾ ਸੀ ਬੁਲਟ ਖੜਾ ਕਰਕੇ, ਉਹਦੇ ਗਲ ਪੈ ਗਿਆ ਮੂਹਰਲੇ ਦੇ ਵੀ ਤੈਨੂੰ ਜ਼ਿਆਦਾ ਕਾਹਲੀ ਆ ਕਹਿੰਦਾ। ਉਲਟਾ ਹੀ ਹੋਈ ਫਿਰਦਾ ਕੰਮ ਇੱਥੇ। ਚਲੋ ਫਿਰ ਹੁਣ ਆਪਾਂ ਫੇਰ ਮਿਲਾਂਗੇ ਤੁਹਾਨੂੰ, ਠੀਕ ਹੈ? ਹਾਂ।
ਬਣਾਤਾ Vlog
ਹਾਂਜੀ।
ਇੱਕ ਆਹ ਵਾਲਾ ਆਰਟੀਕਲ ਹੈ ਨਾ, ਇਹੀ ਚੀਜ਼ ਦੇ ਵਿੱਚ ਇੱਕ ਚਿੱਕ ਮੁੰਡਾ ਦਾ ਉੱਥੇ
ਵੀਰੇ ਮੈਨੂੰ ਥੋੜੀ ਟਾਈਮ
ਕਿਹਨੂੰ
ਸੋਹਣਾ ਲੱਗ ਰਿਹਾ ਵੀ। ਦੇਖੋ,
ਇਹਦੇ 'ਚ ਹੋਰ ਰੰਗ ਦਿਖਾਈ ਇੱਕ ਅੱਧਾ ਹੈਗਾ।
ਉਹ ਤੇ ਸਹੀ ਆ, ਕੱਟ ਹੋ ਨੀਚੇ।
ਹੈ ਜੀ।
ਆਹ ਵਾਲਾ ਸੋਹਣਾ ਹੈ ਨਾ?
ਕੀ ਕਹਿੰਦਾ?
ਸੋਹਣਾ ਹੈ।
ਨਹੀਂ ਨਹੀਂ, ਉਹ ਦੋ ਇੱਕੋ ਜਿਹੇ ਨਾਲੋਂ ਨਾ ਇੱਕ ਆਹ ਵਾਲਾ ਕਰ ਲਾਂਗੇ ਫਿਰ ਉਹਦੇ।
ਹੂੰ ਫੇਰ ਪਾ ਆਹ ਵਾਲਾ ਸਿੰਪਲ ਹੀ ਹੋਣਾ, ਇਹ ਤਾਂ ਰੂਟੀਨ ਵੇਅਰ ਲੈਣਾ।
ਕੋਈ ਮੈਂ ਕਹਿੰਦੀ ਹਾਂ ਮੈਨੂੰ ਥੋੜਾ ਸਹੀ ਜਿਹਾ
ਬਹੁਤ ਸੋਹਣਾ ਪੀਸ, ਸਟੱਫ ਵੀ ਸੋਹਣਾ, ਨਾਲੇ ਹੈਵੀ ਆ ਗਿਆ ਉਹਨਾਂ।
ਇਹ ਦੋਨੋਂ ਚ ਕਿਹੜਾ ਵਧੀਆ ਲੱਗਦਾ?
ਆ ਇੱਕ ਵੈਲਵਟ।
ਨਹੀਂ, ਇਹ ਤਾਂ
ਇਹ ਠੀਕ ਹੈ।
ਹਾਂ ਨਾ।
ਐਵੇਂ ਪੀਸ ਹੋ ਰਿਹਾ।
ਇਹਦਾ ਪੀਸ ਦੋ ਵੀ ਨਹੀਂ ਮਿਲਣੇ, ਮੈਨੂੰ ਲੱਗਦਾ ਸਿੰਗਲ ਪੀਸ। ਇੰਨਾ ਸੋਹਣਾ ਆਰਟੀਕਲ ਆ।
ਕੋਈ ਹਨਾ ਜੀਨ ਜੂਨ ਨਾਲ ਨਹੀਂ ਆਉਂਦਾ ਵਧੀਆ।
ਬ- ਜ਼ਿਆਦਾਤਰ ਤਾਂ ਪਤਾ ਕੀ, ਜੀਨਸ ਬੱਚੇ ਤੇ ਘੱਟ ਪੈਂਦਾ, ਜਿਵੇਂ ਜੀਨਸ ਥੋੜੀ ਠੰਡੀ ਹੋ ਜਾਂਦੀ ਹੈ, ਪਾਈ ਹੋਈ ਹੈ ਗਰਮ ਰਹੂਗੀ ਬੱਚੇ ਨੂੰ। ਫਿਰ ਫਿਰ ਉਹਨੂੰ ਕੰਬਲੀ ਚ ਲਪੇਟੀ ਜਾਂਦੀ ਹੈ ਵੀ ਜੀਨ ਪਾਈ ਹੋਈ ਹੈ, ਠੰਡ ਨਾ ਲੱਗ ਜਾਏ ਇਹਨੂੰ, ਉੱਪਰ ਦੀ ਕੰਬਲ ਦੇ ਦਈਏ ਆਪਾਂ।
ਲੈ ਵੀ ਮਿੱਤਰੋ, ਆਪਾਂ ਆ ਗਏ Shopping ਕਰਕੇ। ਥੋੜੀ ਕਰਨ ਗਏ ਸੀ ਪਰ ਚਾਰ ਪੰਜ ਬੈਗ ਹੋ ਗਏ ਨੇ।
ਆਉਂਦੇ ਰਹਿੰਦੇ ਜੀ।
ਤੇ ਹੁਣ ਆਪਾਂ ਚੱਲੇ ਆਂ ਘਰ ਨੂੰ। ਤਾਂ Vlog ਨੂੰ ਲਾਸਟ ਤੱਕ ਦੇਖਦੇ ਰਿਹਾ ਕਰੋ, ਛੱਡ ਕੇ ਨਾ ਭੱਜਿਆ ਕਰੋ ਮੇਰੇ ਵੀਰ, ਤੇ ਸ਼ੇਅਰ ਸ਼ੁਰੂ ਕਰਦਿਆ ਕਰੋ, ਚਾਰ ਵਿਊ ਆ ਜਾਣਗੇ ਗਰੀਬਾਂ ਨੂੰ। ਨਹੀਂ ਚਿੱਤ ਨਹੀਂ ਉਹ ਕਰਦਾ ਬਣਾਉਣ ਨੂੰ।
ਬਿੱਟੂ ਆ ਵਿਆਹ ਵਿਆਹ ਖਾ।
ਗੁੱਗੂ ਦੀਆਂ ਹਲੇ ਵੀ ਸ਼ਰਾਰਤਾਂ ਮੁੱਕੀਆਂ ਨਹੀਂ ਆ, ਸਾਰਾ ਦਿਨ ਹੀ ਚੱਲਦਾ ਹੈ, ਬੈਟਰੀ ਇਹਦੀ ਖਤਮ ਹੁੰਦੀ ਕੋਈ ਨਹੀਂ ਹੈ।
ਖਾ ਕੀ ਰਿਹਾ ਤੂੰ? ਖਾ ਕੀ ਰਿਹਾ?
ਚਲੋ ਹੁਣ ਆਪਾਂ ਚੱਲੇ ਸੀਗੇ ਘਰ ਨੂੰ, ਠੀਕ ਹੈ। ਅਗਲੇ Vlog 'ਚ ਮਿਲਾਂਗੇ। ਧੰਨਵਾਦ ਤੁਹਾਡਾ ਬਹੁਤ ਬਹੁਤ।